ਖਨੌਰੀ ਬਾਰਡਰ ਦੇ ਉੱਤੇ ਨੌਜਵਾਨ ਦੀ ਮੌਤ ਦਾ ਮਾਮਲਾ ਗਰਮਾਇਆ ਹੈ। SKM ਨੇ ਘਟਨਾ ਦਾ ਸਖਤ ਨੋਟਿਸ ਲਿਆ ਹੈ ਤੇ ਇਸ ਘਟਨਾ ਦੀ ਨਿਖੇਧੀ ਕੀਤੀ ਹੈ। ਚੰਡੀਗੜ੍ਹ ਦੇ ਵਿੱਚ SKM ਨੇ ਇਸ ਮਾਮਲੇ ਤੋਂ ਬਾਅਦ ਹੰਗਾਮੀ ਮੀਟਿੰਗ ਸੱਦੀ ਹੈ। ਕਿਸਾਨ ਅੰਦੋਲਨ ਦੇ ਸੰਬੰਧੀ ਅਗਲੇ ਐਕਸ਼ਨ ਪਲਾਨ ਦੇ ਉੱਤੇ ਰਣਨੀਤੀ ਕਿਸਾਨਾਂ ਦੇ ਵੱਲੋਂ ਬਣਾਈ ਜਾਣੀ ਹੈ। ਖਾਸ ਤੌਰ ਦੇ ਉੱਤੇ SKM ਦੇ ਵੱਲੋਂ ਕਿਹਾ ਕਿ ਪੁਲਿਸ ਕਿਸਾਨਾਂ ਦੇ ਉੱਤੇ ਅਣਮਨੁੱਖੀ ਤਸ਼ੱਦਦ ਢਾ ਰਹੀ ਹੈ, ਇਸ ਦੀ ਨਿਖੇਧੀ ਕਿਸਾਨਾਂ ਦੇ ਵੱਲੋਂ ਕੀਤੀ ਹੈ। ਹਾਲਾਂਕਿ ਕਿਸਾਨਾਂ ਨੂੰ ਵੀ ਸ਼ਾਂਤੀ ਬਣਾਏ ਰੱਖਣ ਦੀ ਅਪੀਲ SKM ਦੇ ਵੱਲੋਂ ਕੀਤੀ ਗਈ ਹੈ, ਪਰ ਹਲੇ ਤੱਕ SKM ਦੇ ਵੱਲੋਂ ਕਿਸੇ ਵੀ ਤਰ੍ਹਾਂ ਦੇ ਸਾਥ ਦਾ, SKM ਗੈਰ ਸਿਆਸੀ ਅਤੇ ਮੌਜੂਦਾ ਜੋ ਕਿਸਾਨ ਅੰਦੋਲਨ ਚੱਲ ਰਿਹਾ ਇਸ ਦੇ ਸਾਥ ਦਾ ਕਿ ਦਿੱਲੀ ਕੂਚ ਦੇ ਲਈ ਉਹਨਾਂ ਦੇ ਵੱਲੋਂ ਉਹਨਾਂ ਦਾ ਸਾਥ ਨਿਭਾਇਆ ਜਾਣਾ, ਇਸ ਦਾ ਐਲਾਨ ਨਹੀਂ ਕੀਤਾ। ਪਰ ਪੰਜਾਬ ਭਰ ਦੇ ਵਿੱਚ ਪ੍ਰਦਰਸ਼ਨ ਕਰਕੇ ਆਪਣਾ ਰੋਸ ਜਿਹੜਾ ਹੈ ਉਹ ਜ਼ਾਹਰ ਕੀਤਾ ਜਾ ਰਿਹਾ ਹੈ। ਪ੍ਰਦਰਸ਼ਨ ਕਰ ਰਹੇ ਕਿਸਾਨਾਂ ਨੂੰ ਸਮਰਥਨ SKM ਦੇ ਵੱਲੋਂ ਇਸ ਤਰੀਕੇ ਦੇ ਨਾਲ ਦਿੱਤਾ ਜਾ ਰਿਹਾ ਹੈ, ਪਰ ਹੁਣ ਇਸ ਘਟਨਾ ਦੀ ਨਿਖੇਧੀ ਕੀਤੀ ਹੈ SKM ਨੇ, ਸਖਤ ਨੋਟਿਸ ਲਿਆ ਹੈ। ਖਾਸ ਤੌਰ ਦੇ ਉੱਤੇ ਜੋ ਘਟਨਾਕ੍ਰਮ ਪੰਜਾਬ ਹਰਿਆਣਾ ਬਾਰਡਰ ਦੇ ਉੱਤੇ ਵਾਪਰਿਆ, ਖਨੌਰੀ ਬਾਰਡਰ ਦੇ ਉੱਤੇ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ, ਉਸ ਨੂੰ ਲੈ ਕੇ ਸਖਤ ਨੋਟਿਸ SKM ਦੇ ਵੱਲੋਂ ਲਿਆ ਗਿਆ। ਕਿਸਾਨ ਅੰਦੋਲਨ ਸੰਬੰਧੀ ਅਗਲੇ ਐਕਸ਼ਨ ਪਲਾਨ ਦੇ ਉੱਤੇ ਰਣਨੀਤੀ ਜਿਹੜੀ ਹੈ ਉਹ SKM ਦੇ ਵੱਲੋਂ ਘੜੀ ਜਾਣੀ ਹੈ।
ਜਿਹੜੀ ਖਨੌਰੀ ਬਾਰਡਰ ਤੇ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਆ, ਪੁਲਿਸ ਫਾਇਰਿੰਗ ਦੇ ਨਾਲ ਬੱਲੋਂ, ਬਠਿੰਡਾ ਜ਼ਿਲ੍ਹੇ ਦੇ ਬੱਲੋਂ ਪਿੰਡ ਦੇ ਨੌਜਵਾਨ ਜਿਹੜਾ ਵੀਹ ਬਾਈ ਸਾਲ ਦਾ ਸੀ ਤੇ ਦੋ ਭੈਣਾਂ ਦਾ ਇਕਲੌਤਾ ਭਰਾ ਸੀ, ਉਹਦੀ ਪੁਲਿਸ ਫਾਇਰਿੰਗ ਦੇ ਨਾਲ ਮੌਤ ਹੋਈ ਆ। ਅਸੀਂ ਉਹਦੀ ਪੁਰਜੋਰ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਔਰ ਇਹ ਬਹੁਤ ਹੀ ਘਿਨਾਉਣੀ ਘਟਨਾ ਆ। ਸਾਡੇ ਆਪਣੇ ਦੇਸ਼ ਦੇ ਕਿਸਾਨਾਂ ਨਾਲ ਇਹੋ ਜਿਹਾ ਦੁਰਵਿਵਹਾਰ ਕਰਨਾ, ਬੇਗਾਨੇ ਦੇਸ਼ ਨੂੰ ਸਾਹਮਣਾ, ਇਹਦੀ ਅਸੀਂ ਨਿਖੇਧੀ ਕਰਦੇ ਹਾਂ। ਤੇ ਜੋ ਮੋਰਚਾ ਲੱਗ ਲੱਗਾ ਲੰਬੇ ਸਮੇਂ ਤੋਂ SKM ਲੜ ਰਿਹਾ, ਉਹਦੀ ਕੰਟੀਨਿਊਟੀ ਲਈ ਬਾਈ ਤਰੀਕ ਨੂੰ ਸਾਡੀ SKM ਦੀ ਮੀਟਿੰਗ ਚੰਡੀਗੜ੍ਹ ਹੋ ਰਹੀ ਆ, ਉਹਦੇ ਵਿੱਚ ਅਗਲੇ ਐਕਸ਼ਨ ਦਾ ਅਸੀਂ ਪ੍ਰੋਗਰਾਮ ਬਣਾਵਾਂਗੇ।
ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਰਵਿੰਦਰ ਮੀਤ ਫੋਨ ਲਾਈਨ ਦੇ ਉੱਤੇ ਜੁੜੇ ਨੇ। ਰਵਿੰਦਰ, ਇੱਕ ਪਾਸੇ ਖਨੌਰੀ ਬਾਰਡਰ ਦੇ ਉੱਤੇ ਬੁੱਧਵਾਰ ਦੇ ਅਜਿਹੇ ਹਾਲਾਤ ਜਿਸ ਨੇ ਸਭ ਨੂੰ ਡਰਾ ਦਿੱਤਾ, ਇੱਕ ਕਿਸਾਨ ਦੀ ਮੌਤ ਹੋਈ, ਪਰ ਉਸ ਤੋਂ ਬਾਅਦ ਹੁਣ ਸ਼ਾਂਤੀ ਦਾ ਐਲਾਨ ਤੇ ਇਸੇ ਵਿਚਾਲੇ SKM ਦੀ ਮੀਟਿੰਗ, ਕੀ ਮਾਇਨੇ ਇਸ ਮੀਟਿੰਗ ਦੇ ਅਸੀਂ ਮੰਨ ਸਕਦੇ ਹਾਂ, ਖਾਸ ਤੌਰ ਦੇ ਉੱਤੇ ਉਸ ਵੇਲੇ ਜਦੋਂ ਜਿਹੜਾ ਦਿੱਲੀ ਕੂਚ ਦੇ ਲਈ ਕਿਸਾਨ ਬਜਿੱਦ ਹੋਣ?
ਬਿਲਕੁਲ, ਦੇਖੋ, ਅੱਜ SKM ਦੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਏਗੀ, ਜਿਸ ਮੀਟਿੰਗ ਦੇ ਵਿੱਚ ਕਰੀਬ ਕਰੀਬ ਸੌ ਦੇ ਕਰੀਬ ਜਥੇਬੰਦੀਆਂ ਹੋਣਗੀਆਂ, ਜਿਹਦੇ ਵਿੱਚੋਂ ਸੈਂਤੀ ਜਥੇਬੰਦੀਆਂ ਪੰਜਾਬ ਦੀਆਂ ਨੇ ਤੇ ਚੌਦਾਂ ਜਥੇਬੰਦੀਆਂ ਹਰਿਆਣਾ ਦੀਆਂ ਨੇ। ਤੇ ਇਹ ਜਥੇਬੰਦੀਆਂ ਮਿਲ ਕੇ ਸਿਰ ਜੋੜ ਕੇ ਫੈਸਲਾ ਕਰਨਗੀਆਂ ਕਿ ਅੱਗੇ ਆਖਿਰਕਾਰ ਰਣਨੀਤੀ ਕੀ ਰਹਿਣੀ ਚਾਹੀਦੀ ਹੈ, ਮੋਰਚੇ ਦੇ ਵਿੱਚ ਜਾਣਾ ਚਾਹੀਦਾ ਨਹੀਂ ਜਾਣਾ ਚਾਹੀਦਾ, ਜਾਂ ਕਿਸ ਤਰੀਕੇ ਦਾ ਪ੍ਰੋਟੈਸਟ ਉਹ ਕੀਤਾ ਜਾਣਾ ਚਾਹੀਦਾ। ਕਿਉਂਕਿ ਕੱਲ ਇੱਕ ਬੇਹੱਦ ਜ਼ਿਆਦਾ ਦੁਖਦ ਘਟਨਾ ਵੀ ਖਨੌਰੀ ਬਾਰਡਰ ਤੇ ਹੋਈ ਆ। ਸ਼ੁਭਕਰਨ ਸਿੰਘ ਜਿਹੜੇ ਕਿ ਮਹਿਜ਼ ਤੇਈ ਸਾਲ ਦੇ ਸੀ, ਉਹਨਾਂ ਦੀ ਮੌਤ ਹੋ ਗਈ ਇਸ ਅੰਦੋਲਨ ਦੌਰਾਨ।
ਤਾਂ ਕਰੀਬ ਕਰੀਬ ਦੋ ਸੌ ਐਸੇ ਕਿਸਾਨ ਨੇ ਜਿਹੜੇ ਇੰਜਰਡ ਹੋਏ, ਤਿੰਨ ਕਿਸਾਨ ਐਸੇ ਨੇ ਬਹੁਤ ਸੀਰੀਅਸ ਇੰਜਰਡ ਹੋਏ ਨੇ।
ਰਵਿੰਦਰ, ਤੁਸੀਂ ਬਣੇ ਰਹੋ, ਤੁਹਾਡੇ ਕੋਲ ਵਾਪਸ ਆਵਾਂਗੇ, ਪਰ ਮੇਰੇ ਨਾਲ ਕਿਸਾਨ ਲੀਡਰ ਹਰਮੀਤ ਸਿੰਘ ਕਾਦੀਆਂ ਜੁੜੇ ਨੇ। ਹਰਮੀਤ ਸਿੰਘ ਜੀ, ਜਿਸ ਤਰੀਕੇ ਦੇ ਨਾਲ ਕੱਲ ਦਾ ਪੂਰਾ ਘਟਨਾਕ੍ਰਮ ਹੋਇਆ ਹੈ, ਸਭ ਤੋਂ ਪਹਿਲਾਂ ਮੈਂ ਤੁਹਾਡਾ ਇਹ ਰਿਐਕਸ਼ਨ ਜਾਣਨਾ ਚਾਹੁੰਦਾ ਕਿ ਇਸ ਦੇ ਲਈ ਤੁਸੀਂ ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ? ਹਾਲਾਂਕਿ ਕਿਸਾਨਾਂ ਦੇ ਵੱਲੋਂ ਜਿਹੜਾ ਇਹ ਕਾਲ ਦਿੱਤੀ ਗਈ ਸੀ, ਕਈ ਦੌਰ ਦੀਆਂ ਬੈਠਕਾਂ ਵੀ ਹੋਈਆਂ, ਪਰ ਪੂਰੀ ਕਾਰਵਾਈ ਦੇ ਲਈ ਤੁਹਾਨੂੰ ਕੌਣ ਲੱਗਦਾ ਹੈ ਕਿ ਕੌਣ ਜ਼ਿੰਮੇਵਾਰ ਹੈ?
ਦੇਖੋ, ਪਹਿਲਾਂ ਤਾਂ ਸਾਨੂੰ ਅਫਸੋਸ ਆ ਵੀ ਸਾਡਾ ਕਿਸਾਨ ਜਿਹੜਾ ਸ਼ਹੀਦ ਹੋਇਆ ਤੇ ਜਿੰਨੇ ਉਹਨਾਂ ਨੇ ਫੱਟੜ ਕੀਤੇ ਆ, ਇਹਦੇ ਵਿੱਚ ਅਸੀਂ ਸਰਕਾਰ ਦੀ ਨਿੰਦਾ ਕਰਦੇ ਆ। ਡੈਮੋਕ੍ਰੈਟਿਕ ਵੇ ਨਾਲ ਜੇ ਉਹ ਜਾਣਾ ਚਾਹੁੰਦੇ ਆ, ਉਹਨਾਂ ਨੂੰ ਰਾਹ ਖੋਲ੍ਹ ਦੇਣੇ ਚਾਹੀਦੇ ਸੀਗੇ। ਸਰਕਾਰ ਦਾ ਜਿਹੜਾ ਵਤੀਰਾ ਉਹ ਨਾਨ ਡੈਮੋਕ੍ਰੈਟਿਕ ਆ ਤੇ ਇਸ ਤਰ੍ਹਾਂ ਦਾ ਜ਼ੁਲਮ ਕਰਨਾ ਕਿਸਾਨਾਂ ਦੇ ਉੱਤੇ ਬਹੁਤ ਹੀ ਨਿੰਦਣਯੋਗ ਆ।
ਜੀ
ਅਸੀਂ ਇਹਦੇ ਪਰ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਆ ਜਿਹੜੀ ਸਰਕਾਰ ਨੇ ਗੋਲਾਬਾਰੀ ਕੀਤੀ ਜਾਂ ਉਹਨਾਂ ਨਾਲ ਗੱਲ ਕੀਤੀ। ਜਦੋਂ ਮੀਟਿੰਗਾਂ ਦਾ ਦੌਰ ਜਾਰੀ ਸੀ, ਫਿਰ ਉਹਨਾਂ ਨੂੰ ਰਸਤਾ ਖੋਲ੍ਹ ਕੇ ਉਹਨਾਂ ਨੂੰ ਜਿੱਥੇ ਉਹ ਦਿੱਲੀ ਜਾਣਾ ਚਾਹੁੰਦੇ ਉੱਥੇ ਜਾ ਕੇ ਉਹਨਾਂ ਨਾਲ ਵੀ ਮੀਟਿੰਗਾਂ ਕੀਤੀਆਂ ਜਾ ਸਕਦੀਆਂ ਸੀ। ਜ਼ੋਰ ਅਜ਼ਮਾਇਸ਼ੀ ਕਰਨ ਦੀ ਜਿਹੜੀ ਸਰਕਾਰ ਦੀ ਜਿਹੜੀ ਇਹ ਮਨਸ਼ਾ ਵਾ, ਉਹ ਸਾਨੂੰ ਉਹਦੀ ਕਲੀਅਰ ਨਹੀਂ ਲੱਗ ਰਹੀ ਵੀ ਕਿਸਾਨਾਂ ਪ੍ਰਤੀ ਸਰਕਾਰ ਸੁਹਿਰਦ ਹੈ ਜਾਂ ਨਹੀਂ ਹੈ।
ਜੀ ਪਰ ਹਰਮੀਤ ਜੀ, ਅੱਜ ਐਸਕੇਐਮ ਦੀ ਬੈਠਕ ਹੋਏਗੀ, ਕੀ ਤੁਹਾਡੀ ਅਗਲੀ ਰਣਨੀਤੀ ਰਹਿਣ ਵਾਲੀ ਹੈ? ਖਾਸ ਤੌਰ ਦੇ ਉੱਤੇ ਸਿੱਧਾ ਸਵਾਲ ਤੁਹਾਨੂੰ ਇਹ ਹੈ ਕਿ ਤੁਸੀਂ ਐਸਕੇਐਮ ਗੈਰ ਸਿਆਸੀ ਮੌਜੂਦਾ ਅੰਦੋਲਨ ਨੂੰ ਸਮਰਥਨ ਕਰੋਗੇ?
ਦੇਖੋ, ਸਾਰੇ ਇੰਡੀਆ ਦੀ ਅੱਜ ਐਸਕੇਐਮ ਦੀ ਮੀਟਿੰਗ ਬੁਲਾਈ ਆ। ਪਹਿਲੇ ਪੰਜਾਬ ਚੈਪਟਰ ਨੇ ਜਿੰਨਾ ਇਹਨਾਂ ਦਾ ਸਾਥ ਕਿਸਾਨਾਂ ਦੇ ਦਿੱਤਾ ਆਪਾਂ ਦਿੱਤਾ, ਉਹਦੇ ਵਿੱਚ ਅਸੀਂ ਅਲੱਗ-ਅਲੱਗ ਪ੍ਰੋਗਰਾਮ ਵੀ ਦਿੱਤੇ ਆ, ਬੇਸ਼ੱਕ ਉਹ ਟੋਲ ਪਲਾਜ਼ਾ ਵਾਲੇ ਉਹਨੇ ਹੋਣ। ਹੁਣ ਅੱਜ ਪੰਜਾਬ ਦੀ ਨਹੀਂ, ਪੂਰੇ ਭਾਰਤ ਦੇ ਐਸਕੇਐਮ ਦੀ ਮੀਟਿੰਗ ਆ, ਸੁਹਿਰਦ ਬੰਦੇ ਆਉਣਗੇ, ਸਾਰਾ ਇਹਦੇ ਵਿੱਚ ਦੇਖਿਆ ਜਾਊਗਾ ਜੋ ਕਿਸਾਨ ਦੀ ਸਾਡੇ ਸ਼ਹੀਦ ਹੋਈ ਆ, ਇਹਨੂੰ ਨਤਮਸਤਕ ਹੋਣਗੇ। ਜਿਹੜੇ ਫੱਟੜ ਨੇ ਉਹਨਾਂ ਬਾਰੇ ਵਧੀਆ ਵਿਚਾਰ ਲੈ ਕੇ ਅਗਲੀ ਲੜਾਈ ਲੜੀ ਜਾਊਗੀ, ਕਿਉਂਕਿ ਮੰਗਾਂ ਸਾਡੀਆਂ ਸਾਂਝੀਆਂ ਨੇ। ਮੰਗਾਂ ਉਹੀ ਨੇ ਜਿਹੜੀਆਂ ਗੈਰ ਰਾਜਨੀਤਿਕ ਦਲ ਦੀਆਂ ਨੇ, ਉਹਨਾਂ ਦੀਆਂ ਉਹੀ ਮੰਗਾਂ ਸਾਡੀਆਂ ਐਸਕੇਐਮ।
ਜੀ ਹਰਮੀਤ ਜੀ, ਮੰਗਾਂ ਤੁਹਾਡੀਆਂ ਇੱਕ ਨੇ, ਪੰਜਾਬ ਤੋਂ ਤੁਸੀਂ ਕਿਸਾਨ ਬਿਲੋਂਗ ਕਰਦੇ ਹੋ, ਤੁਸੀਂ ਸਾਰੇ ਭਾਵੇਂ ਇੱਕ ਪਲੇਟਫਾਰਮ ਦੇ ਉੱਤੇ ਇਕੱਠੇ ਕਿਉਂ ਨਜ਼ਰ ਨਹੀਂ ਆਉਂਦੇ? ਪਿਛਲੇ ਕਿਸਾਨ ਅੰਦੋਲਨ ਦੇ ਵਿੱਚ ਵੇਖਿਆ ਕਿ ਦੇਸ਼ ਭਰ ਦੇ ਕਿਸਾਨ ਇੱਕ ਪਲੇਟਫਾਰਮ ਦੇ ਉੱਤੇ ਸੀ, ਪਰ ਹੁਣ ਧੜੇਬੰਦੀ ਕਿਉਂ ਹੈ? ਆਖਿਰ ਜਦੋਂ ਮੰਗਾਂ ਇੱਕ ਨੇ ਤਾਂ ਫਿਰ ਇੱਕ ਪਲੇਟਫਾਰਮ ਦੇ ਉੱਤੇ ਆਉਣ ਦੇ ਵਿੱਚ ਹਰਜ਼ ਕੀ ਹੈ ਤੁਹਾਨੂੰ?
ਬਿਲਕੁਲ, ਜਿਹੜੀ ਇਹ ਗੱਲ ਹੈ ਸਾਫ਼ ਆ, ਇਹ 'ਚ ਕੋਈ ਦੋ ਰਾਏ ਨਹੀਂ ਹੈ ਵੀ ਅਲੱਗ-ਅਲੱਗ ਪਲੇਟਫਾਰਮ ਬਣੇ ਨੇ। ਐਸਕੇਐਮ ਜਿਹੜਾ ਮੁੱਖ ਪਲੇਟਫਾਰਮ ਆ, ਉਹ ਆਪਣੀ ਜਿਹੜੀ ਮਨਸ਼ਾ ਦੇ ਹਿਸਾਬ ਨਾਲ ਇਹੀ ਮੰਗਾਂ ਦੇ ਉੱਤੇ ਲੜਾਈ ਲੜ ਰਿਹਾ ਤੇ ਜਿਹੜੇ ਸਾਡੇ ਵੀਰ ਉਹ ਲੜ ਰਹੇ ਸੀ, ਉਹ ਅਲੱਗ ਪਲੇਟਫਾਰਮ ਬਣਾ ਕੇ ਲੜ ਰਹੇ ਸੀ, ਪਰ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ।
ਕਿ ਕੇਂਦਰ ਸਰਕਾਰ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ? ਕੇਂਦਰੀ ਨੁਮਾਇੰਦਿਆਂ ਨੇ ਤੁਹਾਡੇ ਤੱਕ ਅਪਰੋਚ ਕੀਤੀ ਹੈ? ਕਿਉਂਕਿ ਹੁਣ ਤੱਕ ਚਾਰ ਦੌਰ ਦੀਆਂ ਬੈਠਕਾਂ ਹੋ ਚੁੱਕੀਆਂ ਨੇ ਐਸਕੇਐਮ ਗੈਰ ਗੈਰ ਸਿਆਸੀ ਦੇ ਨਾਲ ਜੋ ਮੌਜੂਦਾ ਕਿਸਾਨ ਅੰਦੋਲਨ ਦੇ ਲੀਡਰਸ ਨੇ, ਕਿ ਤੁਹਾਡੇ ਤੱਕ ਕੋਈ ਅਜਿਹੀ ਗੱਲ ਹੋਈ ਹੈ ਚਰਚਾ ਦੇ ਲਈ?
ਨਹੀਂ, ਬਿਲਕੁਲ ਕੋਈ ਚਰਚਾ ਲਈ ਸਾਡੇ ਨਾਲ ਗੱਲ ਨਹੀਂ ਹੋਈ। ਜੇ ਸਾਡੇ ਨਾਲ ਗੱਲ ਵਾਪਸ ਆਈ ਵੀ ਸੀਗੀ ਕਦੇ ਆਫੀਸਰ ਦਾ ਵੀ ਤੁਹਾਡੀ ਗੱਲ ਕਰਾ ਦਿੰਦੇ ਹਾਂ, ਅਸੀਂ ਕਿਹਾ ਵੀ ਨਹੀਂ, ਜਿਹੜੇ ਕਿਸਾਨ ਇਸ ਸਮੇਂ ਸੰਘਰਸ਼ ਕਰ ਰਹੇ ਨੇ, ਜਿਹੜਾ ਫੋਰਮ ਕਰ ਰਿਹਾ, ਤੁਸੀਂ ਉਹਨਾਂ ਨਾਲ ਬੈਠ ਕੇ ਗੱਲ ਕਰੋ, ਕਿਉਂਕਿ ਸਾਡੀਆਂ ਮੰਗਾਂ ਸਾਂਝੀਆਂ ਨੇ। ਸਾਡੇ ਜਿਹੜੇ ਏਮ ਨੇ ਉਹ ਇੱਕੋ ਨੇ।
ਹਰਮੀਤ ਜੀ, ਇੱਕ ਆਖਰੀ ਸਵਾਲ ਹੈ, ਕੀ ਤੁਸੀਂ ਦਿੱਲੀ ਕੂਚ ਦਾ ਸਮਰਥਨ ਕਰੋਗੇ, ਕਿਸਾਨਾਂ ਨੂੰ ਹਮਾਇਤ ਦਿਓਗੇ ਜਿਸ ਤਰੀਕੇ ਨਾਲ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਡਟੇ ਹੋਏ ਨੇ?
ਦੇਖੋ, ਜਿਵੇਂ ਤੁਸੀਂ ਪਹਿਲਾਂ ਪੁੱਛਿਆ ਵੀ ਅਲੱਗ-ਅਲੱਗ ਕਿਉਂ ਦਿਖ ਰਹੇ ਹੋ, ਅਲੱਗ-ਅਲੱਗ ਫੈਸਲਾ ਕੋਈ ਨਹੀਂ ਹੋਊਗਾ, ਜਿਹੜਾ ਫੈਸਲਾ ਐਸਕੇਐਮ ਤੇ ਹੋਊਗਾ ਇਹ ਅਨੁਸ਼ਾਸਨ ਦੇ ਵਿੱਚ ਆ, ਅਨੁਸ਼ਾਸਨ ਨਾਲ ਸਾਡੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਕੰਮ ਕਰਦੀ ਹੈ। ਜਿਵੇਂ ਵੀ ਐਸਕੇਐਮ ਦਾ ਫੈਸਲਾ ਹੋਊ, ਅਸੀਂ ਉਹ ਮੰਨਾਂਗੇ।
ਜੀ, ਬਹੁਤ ਬਹੁਤ ਧੰਨਵਾਦ ਹਰਮੀਤ ਜੀ ਤਮਾਮ ਜਾਣਕਾਰੀ ਜਾਣਕਾਰੀ ਦੇ ਲਈ।
ਆਪਣੀ।
ਸੋ ਜਿਸ ਤਰੀਕੇ ਦੇ ਨਾਲ ਹਰਮੀਤ ਸਿੰਘ ਕਾਦੀਆਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਹੈ ਕਿ ਅੱਜ ਬੈਠਕ ਹੋਏਗੀ, ਬੈਠਕ ਦੇ ਵਿੱਚ ਪੂਰੇ ਦੇਸ਼ ਦੇ ਕਿਸਾਨਾਂ ਦੇ ਵੱਲੋਂ, ਖਾਸ ਤੌਰ ਦੇ ਉੱਤੇ ਜਥੇਬੰਦੀਆਂ ਦੇ ਵੱਲੋਂ ਨਿਰਣੇ ਕੀਤਾ ਜਾਣਾ ਹੈ ਕਿ ਅਗਲੀ ਰਣਨੀਤੀ ਇਸ ਅੰਦੋਲਨ ਦੇ ਮੱਦੇਨਜ਼ਰ ਕੀ ਬਣਾਈ ਜਾਣੀ ਹੈ। ਰਵਿੰਦਰ ਮੇਰੇ ਸਹਿਯੋਗੀ ਬਣੇ ਹੋਏ ਨੇ। ਰਵਿੰਦਰ, ਪਰ ਜਿਸ ਤਰੀਕੇ ਦੇ ਨਾਲ ਹਰਮੀਤ ਸਿੰਘ ਕਾਦੀਆਂ ਨੂੰ ਤੁਸੀਂ ਸੁਣਿਆ ਹੋਵੇਗਾ ਕਿ ਉਹਨਾਂ ਦੇ ਵੱਲੋਂ ਜਿਹੜਾ ਤਰਕ ਦਿੱਤਾ ਜਾ ਰਿਹਾ ਹੈ ਕਿ ਜਿਹੜੇ ਪੂਰੇ ਦੇਸ਼ ਦੇ ਕਿਸਾਨ ਇਕੱਠੇ ਹੋਣਗੇ ਐਸਕੇਐਮ ਦੇ ਅੱਜ ਤੇ ਅਗਲੀ ਰਣਨੀਤੀ ਜਿਹੜੀ ਉਲੀਕੀ ਜਾਣੀ ਹੈ, ਹਾਲਾਂਕਿ ਉਹ ਸਾਫ਼ ਨਹੀਂ ਕਰਕੇ ਗਏ ਕਿ ਉਹ ਸਮਰਥਨ ਕਰਨਗੇ ਜਾਂ ਫਿਰ ਨਹੀਂ।
ਬਿਲਕੁਲ, ਦੇਖੋ, ਇਹੀ ਸਾਫ਼ ਕਰਨ ਲਈ ਅੱਜ ਮੀਟਿੰਗ ਕੀਤੀ ਜਾ ਰਹੀ ਹੈ, ਜਿਹੜੀ ਮੀਟਿੰਗ ਸੌ ਦੇ ਕਰੀਬ ਜਥੇਬੰਦੀਆਂ ਵੱਲੋਂ ਕੀਤੀ ਜਾਏਗੀ। ਲੇਕਿਨ ਸਵਾਲ ਲਗਾਤਾਰ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਪੰਜਾਬ ਜ਼ਰੂਰੀ ਹੈ ਕਿ ਜਥੇਬੰਦੀਆਂ ਦੀ ਆਪਸੀ ਰਾਜਨੀਤੀ ਜ਼ਰੂਰੀ ਹੈਗੀ ਆ। ਇਹ ਸਭ ਤੋਂ ਵੱਡਾ ਸਵਾਲ ਬਣਿਆ ਹੋਇਆ ਕਿ ਜਦੋਂ ਪੰਜਾਬ ਜਿਹੜੇ ਬਾਰਡਰ ਦੇ ਉੱਤੇ ਜਿਹੜੇ ਪੰਜਾਬ ਦੇ ਨੌਜਵਾਨ ਕਿਸਾਨ ਜਿਹੜੇ ਹੈਗੇ ਆ ਉਹ ਜ਼ਖਮੀ ਹੋ ਰਹੇ ਸੀ, ਇੱਕ ਕਿਸਾਨ ਦੀ ਜਦੋਂ ਮੌਤ ਹੋ ਰਹੀ ਸੀ, ਤਾਂ ਬਾਕੀ ਜਥੇਬੰਦੀਆਂ ਕਿੱਥੇ ਸੀ? ਕੀ ਉਹਨਾਂ ਨੂੰ ਨਹੀਂ ਜਾਣਾ ਚਾਹੀਦਾ ਸੀ?
ਬਿਲਕੁਲ
ਕਿ ਉਹਨਾਂ ਨੂੰ ਸਮਰਥਨ ਨਹੀਂ ਦੇਣਾ ਚਾਹੀਦਾ ਸੀਗਾ? ਕਿ ਪੰਜਾਬ ਦੇ ਲਈ ਉਹਨਾਂ ਨੂੰ ਇਕੱਠੇ ਨਹੀਂ ਹੋਣਾ ਚਾਹੀਦਾ? ਕਿਉਂਕਿ ਜਥੇਬੰਦੀਆਂ ਦੇ ਵਿੱਚ ਵੀ ਜਿਹੜੇ ਕਿਸਾਨ ਹੈਗੇ ਨੇ, ਜਿਹੜੇ ਜਥੇਬੰਦੀਆਂ ਦੇ ਆਗੂਆਂ ਦੇ ਉੱਤੇ ਲਗਾਤਾਰ ਪ੍ਰੈਸ਼ਰ ਵੀ ਪਾ ਰਹੇ ਨੇ ਕਿ ਅਸੀਂ ਉੱਥੇ ਕਿਉਂ ਨਹੀਂ ਜਾ ਰਹੇ, ਕਿਉਂਕਿ ਲੜਾਈ ਇਹ ਪੰਜਾਬ ਦੀ ਹੈ, ਲੜਾਈ ਐਮਐਸਪੀ ਦੀ ਹੈ, ਲੜਾਈ ਕਿਸਾਨੀ ਦੀ ਹੈ, ਤੇ ਫਿਰ ਉਸ ਲੜਾਈ ਦੇ ਵਿੱਚ ਇਹ ਜਥੇਬੰਦੀਆਂ ਕਿਉਂ ਨਹੀਂ ਦਿਖ ਰਹੀਆਂ? ਇਹ ਸਭ ਤੋਂ ਵੱਡਾ ਸਵਾਲ ਹੈਗਾ। ਜਦੋਂ ਇੱਕ ਨੌਜਵਾਨ ਕਿਸਾਨ ਦੀ ਮੌਤ ਤੱਕ ਹੋ ਜਾਂਦੀ ਹੈ ਤਾਂ ਦੂਜੀਆਂ ਜਥੇਬੰਦੀਆਂ ਸਿਰਫ ਮੀਟਿੰਗਾਂ ਕਰਦੀਆਂ ਰਹਿੰਦੀਆਂ, ਤਾਂ ਸਵਾਲ ਤਾਂ ਉਹਨਾਂ ਜਥੇਬੰਦੀਆਂ ਤੇ ਵੀ ਉੱਠਦੇ ਨੇ, ਕਿਉਂਕਿ ਇੱਕ ਨੌਜਵਾਨ ਦੀ ਮੌਤ ਹੋਈ ਹੈ, ਕਿਸੇ ਪਰਿਵਾਰ ਦਾ ਇੱਕ ਜੀਅ ਚਲਿਆ ਗਿਆ, ਦੋ ਭੈਣਾਂ ਦਾ ਇਕੱਲਾ ਭਰਾ ਚਲਿਆ ਗਿਆ, ਤੇ ਇਸ ਜਿਹੇ ਮਾਹੌਲ ਦੇ ਵਿੱਚ ਆਖਿਰਕਾਰ ਦੂਜੀਆਂ ਜਥੇਬੰਦੀਆਂ।
ਬਿਲਕੁਲ ਰਵਿੰਦਰ, ਤੁਸੀਂ ਇਸ ਖਬਰ ਦੇ ਉੱਤੇ ਬਣੇ ਰਹੋ, ਤੁਹਾਡੇ ਕੋਲੋਂ ਅਪਡੇਟ ਜ਼ਰੂਰ ਲੈਂਦੇ ਰਵਾਂਗੇ। ਫਿਲਹਾਲ ਦੇ ਲਈ ਬਹੁਤ ਬਹੁਤ ਧੰਨਵਾਦ। ਪਰ ਜਿਸ ਤਰੀਕੇ ਦੇ ਨਾਲ ਫਿਲਹਾਲ ਐਸਕੇਐਮ ਦੇ ਵੱਲੋਂ ਐਲਾਨ ਕੀਤਾ ਗਿਆ, ਚੰਡੀਗੜ੍ਹ ਦੇ ਵਿੱਚ ਅੱਜ ਐਸਕੇਐਮ ਦੀ ਮੀਟਿੰਗ ਹੋਣੀ ਹੈ, ਮੀਟਿੰਗ ਦੇ ਵਿੱਚ ਕੀ ਨਿਰਣੇ ਰਹਿਣ ਵਾਲਾ ਹੈ ਇਹ ਵੇਖਣਾ ਅਹਿਮ ਹੋਏਗਾ।